ਓ ਤੇਰੀ, ਗਲੀ ਟੀਵੀਆਂ ਨਾਲ ਹੀ ਭਰੀ ਬੈਠਾ ਇਹਦਾ। ਕੀ ਹਾਲ ਆ ਬਈ?
ਵਧੀਆ ਜੀ ਵਧੀਆ, ਹੋਰ ਬਾਈ?
ਵਧੀਆ ਬਈ, ਹੋਰ ਕੀ ਹਾਲ ਹੈ?
ਵਧੀਆ ਜੀ ਵਧੀਆ।
ਤੇ ਬਈ ਯਾਰ ਫੁਹਾਰਾ ਸਿਸਟਮ ਜਿਹਾ ਲਵਾਉਣਾ ਸੀ ਯਾਰ, ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਮੈਂ ਤੇ ਬਹੁਤ ਵਧੀਆ ਕੰਮ ਲੱਗਿਆ ਤੁਹਾਡਾ ਤੇ ਪਸ਼ੂ ਬਹੁਤ ਤੰਗ ਆ ਯਾਰ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਕਿੱਟ ਹੀ ਦੇਖੀ ਤੁਹਾਡੀ ਮੈਂ, 2500 ਦੀ ਪਾਈ ਹੈ ਤੁਸੀਂ।
ਜੀ ਜੀ, ਹਾਂਜੀ।
ਹਾਂ, ਕਿੰਨੇ ਫੌਗਰ ਦਿੰਦੇ ਹੋ ਨਾਲ ਤੁਸੀਂ ਉਹਦੇ?
ਉਹਦੇ ਵਿੱਚ ਵੀਰੇ ਅਸੀਂ ਛੇ ਫੌਗਰ।
ਅੱਛਾ।
40 ਫੁੱਟ ਪੈਪ।
ਠੀਕ ਹੈ।
ਹਾਂਜੀ।
ਠੀਕ ਹੈ ਬਈ, ਤੇ ਤਿੰਨ ਚਾਰ ਪਸ਼ੂਆਂ ਦੇ ਤਾਂ ਬਹੁਤ ਰਹਿੰਦੇ ਹੋਣੇ ਆ ਛੇ ਫੌਗਰ, ਹਨਾ?
ਹਾਂਜੀ ਹਾਂਜੀ, ਪੰਜ ਛੇ ਪਸ਼ੂਆਂ ਦੇ ਆਪਣੇ ਬਹੁਤ ਵਧੀਆ ਆਰਾਮਦਾਇਕ ਰਹਿੰਦੇ
ਠੀਕ ਹੈ ਠੀਕ। ਪਰ ਗਰਮੀ ਬਹੁਤ ਪੈਂਦੀ ਹੈ ਯਾਰ, ਬਹੁਤ ਔਖੇ ਆ ਪਸ਼ੂ ਯਾਰ।
ਜੀ।
ਦੁੱਧ ਵੀ ਘਟ ਜਾਂਦੇ ਪਸ਼ੂ ਗਰਮੀ ਕਾਰਨ।
ਹਾਂਜੀ, ਪੂਰੇ।
ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਸੀ।
ਹਾਂਜੀ।
ਆਹ ਜਿਹੜੇ ਤੁਸੀਂ ਟੀਵੀ ਨਾਲ ਗਲੀ ਭਰ ਰੱਖੀ ਹੈ, ਇਹ ਕੀ ਚੱਕਰ ਹੈ?
ਇਹ ਬਾਈ, ਇਹ ਤਾਂ ਬਾਈ ਤੁਹਾਨੂੰ ਤਰਸੇਮ ਹੀ ਦੱਸ ਸਕਦੇ ਯਾਰ। ਅਸੀਂ ਵੀ ਕਈ ਵਾਰੀ ਆਖਿਆ ਵੀ ਇਹਨਾਂ ਨੂੰ ਵੇਚ ਦਿਓ। ਬਹੁਤ ਕਬਾੜੀਏ ਆਉਂਦੇ ਆ ਵੀ ਲੈ ਜਾਣਗੇ।
ਅੱਛਾ।
ਇਹ ਨਾ ਤਾਂ ਸਾਨੂੰ ਦੱਸਦੇ ਆ, ਨਾ ਹੀ ਉਹ ਵੇਚਦੇ ਆ ਇਹਨਾਂ ਨੂੰ।
ਅੱਛਾ।
ਇਹ ਉਹਨਾਂ ਨੂੰ ਹੀ ਪੁੱਛਣਾ ਪਊਗਾ।
ਅੱਛਾ, ਫਿਰ ਪੁੱਛਦੇ ਆ, ਬੁਲਾਓ ਫਿਰ ਬਾਈ ਨੂੰ।
ਬੁਲਾ ਦਿੰਨੇ ਆ।
ਬੁਲਾਓ, ਬੁਲਾਓ। ਅੱਜ ਇਹ ਕੋਹੜ ਕੱਢ ਕੇ ਜਾਣਾ, ਪੁੱਛ ਕੇ ਜਾਣਾ ਇਹ। ਹੋਰ ਕੀ ਹਾਲ ਤਰਸੇਮ ਬਾਈ?
ਠੀਕ ਹੈ ਜੀ।
ਹੋਰ?
ਕੀ ਹਾਲ?
ਵਧੀਆ, ਵਧੀਆ ਬਾਈ।
ਹੋਰ ਠੀਕ ਹੋ?
ਹਾਂ ਬਾਈ, ਤੇ ਉਹ ਫੁਹਾਰੇ ਜਿਹੇ ਲਵਾਉਣੇ ਸੀ ਯਾਰ ਬਾਈ, ਪਸ਼ੂ ਬਹੁਤ ਤੰਗ ਹੋਏ ਪਏ ਆ।
ਫੁਹਾਰੇ ਲਾ ਦਾਂਗੇ, ਅੱਜ ਤਾਂ ਯਾਰ ਮੌਸਮ ਠੰਡਾ ਹੈ ਤੇ ਅੱਜ ਤਾਂ ਮੈਂ ਕਿਹਾ ਜੀ ਅੱਜ ਕੈਂਸਲ ਹੀ ਕਰਾਂਗੇ ਫੁਹਾਰਿਆਂ ਦਾ ਕੰਮ ਅੱਜ।
ਅੱਛਾ।
ਨਿੱਕੇ ਮੋਟੇ ਕੰਮ ਸਾਡੇ ਹੋਰ ਪਏ ਸੀ ਕਰਨ ਵਾਲੇ, ਉਹ ਕਰਾਂਗੇ।
ਅੱਛਾ, ਚਲ ਕੋਈ ਨਹੀਂ, ਉਹ ਤਾਂ ਠੀਕ ਹੈ ਬਾਈ। ਤੇ ਫਿਰ ਕਦੋਂ ਤੱਕ ਲਾ ਸਕਦੇ ਹੋ?
ਲਾ ਦਾਂਗੇ, ਬਸ ਕੱਲ੍ਹ ਨੂੰ ਲਾ ਦਾਂਗੇ, ਕੋਈ ਨਹੀਂ।
ਅੱਛਾ, ਜ਼ਰੂਰ ਲਾਇਓ ਬਾਈ ਕੱਲ੍ਹ ਨੂੰ, ਪਸ਼ੂ ਬਹੁਤ ਤੰਗ ਆ ਨਾ। ਤੇ ਇੱਕ ਗੱਲ ਹੋਰ ਪੁੱਛਣੀ ਸੀ ਬਾਈ ਤੁਹਾਨੂੰ।
ਹਾਂਜੀ।
ਆਹ ਤੁਸੀਂ ਟੀਵੀ ਜੇ ਇੰਨੇ ਕਿਵੇਂ ਸਾਂਭ ਕੇ ਰੱਖ ਰੱਖੇ ਹੈਗੇ? ਕਬਾੜ ਕਬੂੜ ਚ ਨਹੀਂ ਦਿੰਦੇ ਇਹ? ਐਵੇਂ ਗਲੀ ਭਰ ਰੱਖੀ ਹੈ।
ਇਹ ਯਾਰ ਨਾ ਟੀਵੀ ਅੱਗੇ ਮੈਨੂੰ ਬਹੁਤ ਜਣੇ ਆਉਂਦੇ ਪੁੱਛਣ ਵਾਲੇ।
ਅੱਛਾ।
ਤੈਨੂੰ ਅੱਜ ਮੈਂ ਦੱਸ ਹੀ ਦਿੰਦਾ ਕਿਉਂ ਰੱਖੇ ਸੰਭਾਲ ਕੇ।
ਠੀਕ ਹੈ।
ਇਹਦੇ ਨਾਲ ਨਾ ਸਾਡੀਆਂ ਹੈਗੀਆਂ ਯਾਦਾਂ ਜੁੜੀਆਂ ਹੋਈਆਂ ਬਹੁਤ ਜ਼ਿਆਦਾ।
ਠੀਕ ਹੈ ਜੀ।
ਇਹ ਕੋਈ ਸਮਾਂ ਸੀ ਜਦੋਂ ਤੰਗੀ ਬੜੀ ਹੁੰਦੀ ਸੀ ਟੀਵੀ ਦੇਖਣ ਨੂੰ। ਟੀਵੀ ਮਿਲਦੇ ਨਹੀਂ ਸੀ ਵੇਖਣ ਨੂੰ। ਅਸੀਂ ਘਰਦਿਆਂ ਨਾਲ ਲੜ ਲੜ ਕੇ ਟੀਵੀ ਵੇਖਣ ਜਾਣਾ। ਕੋਈ ਸਮਾਂ ਸੀਗਾ ਅੰਟੀਨੇ ਦਾ। ਅਸੀਂ ਅੰਟੀਨਾ ਬਣਾਇਆ ਕਾਨੇ ਦਾ ਵੀ।
ਠੀਕ ਹੈ।
ਬਹੁਤ ਵਧੀਆ ਅੰਟੀਨੇ ਬਣਾਏ ਸੀ, ਤੇ ਕਾਨੇ ਦੇ ਬਣਾ ਕੇ ਨਾ ਆਂਢੀ ਗੁਆਂਢੀ ਨੂੰ ਵਿਖਾ ਦਿੰਦੇ ਸੀ ਵੀ ਯਾਰ ਅੰਟੀਨਾ ਲੱਗਿਆ ਪਿਆ, ਉਹਨਾਂ ਨੇ ਟੀਵੀ ਲਿਆਂਦਾ।
ਠੀਕ ਹੈ।
ਅਸੀਂ ਉਹਨਾਂ ਚੀਜ਼ਾਂ ਦੀ ਤੰਗੀ ਤੋਂ ਆ ਕੇ ਅਸੀਂ ਟੀਵੀ ਨੇ ਸੰਭਾਲੇ ਪਏ ਆ। ਕਬਾੜੀਆ ਬਹੁਤ ਵਾਰੀ ਆ ਗਿਆ, ਜਿੰਨੇ ਵੀ ਜੈਨੂਅਨ ਦੇ ਬੰਦਿਆਂ ਦੇ ਟੀਵੀ ਆ। ਤੇ ਇਹ ਦੇਖੋ, ਅੱਜ ਤੁਹਾਨੂੰ ਦਿਖਾਉਣਾ। ਅਵੇ ਸਾਰੇ ਟੀਵੀ ਨੇ ਜਿਹਦੇ ਵੀ ਹੈਗੇ ਆ, ਇਹ ਸਾਰੇ ਟੀਵੀ ਸੰਭਾਲ ਕੇ ਰੱਖੇ ਹੋਏ ਆ।
ਠੀਕ ਹੈ।
ਕਿਸੇ ਦਾ ਟੀਵੀ ਵੇਚਿਆ ਨਹੀਂ, ਨਾ ਅਸੀਂ ਕਬਾੜੀਏ ਬਥੇਰੇ ਵਾਰੀ ਆਏ, ਅਸੀਂ ਕਦੇ ਟੀਵੀ ਕਿਸੇ ਦਾ ਵੇਚਿਆ ਨਹੀਂ, ਸਾਡੇ ਕੋਲ ਪਏ ਆ। ਕਿਉਂਕਿ ਜਿਹੜੀ ਚੀਜ਼ ਤੰਗੀ ਹੋਵੇ ਨਾ, ਉਹ ਅਸੀਂ ਆਮ ਕਰਤੀ। ਕਿਸੇ ਟਾਈਮ ਇਹ ਵੇਖਣ ਨੂੰ ਨਹੀਂ ਮਿਲਦਾ ਸੀ, 40-40, 50-50 ਹਜ਼ਾਰ ਦਾ ਟੀਵੀ ਉਸ ਟਾਈਮ ਹੁੰਦਾ ਸੀ।
ਹਾਂ।
ਪਰ ਇਹ ਜਿਹੜੀਆਂ ਚੀਜ਼ਾਂ ਅਣਮੁੱਲੀਆਂ, ਸਮਾਂ ਪੈਣ ਤੇ ਬੰਦਾ ਚੇਂਜ ਕਰ ਦਿੰਦਾ। ਅੱਜ ਤੁਹਾਨੂੰ ਇਹ ਹੋਰ ਵਿਖਾਉਣਾ ਟੀਵੀ ਤੁਹਾਨੂੰ।
ਇਹ ਗੱਲ ਤਾਂ ਸਹੀ ਹੈ ਬਾਈ ਤੁਹਾਡੀ।
ਹਾਂ, ਇਹ ਨਾ ਸਮੇਂ ਸਮੇਂ ਨਾਲ ਨਾ ਚੇਂਜ ਹੋ ਜਾਂਦਾ ਚੀਜ਼, ਪਰ ਪੁਰਾਣੀਆਂ ਚੀਜ਼ਾਂ ਛੱਡਣੀਆਂ ਨਹੀਂ ਚਾਹੀਦੀਆਂ। ਇਹਨਾਂ ਨੇ ਬੜੇ ਮਾੜੇ ਵੇਲੇ ਸਾਥ ਦਿੱਤਾ ਹੁੰਦਾ।
ਅੱਗੇ ਹਾਂ, ਇੱਕ ਘਰੇ ਹੀ ਆ 20-20 ਜਣੇ ਦੇ।
ਆ ਨਾ, ਆ ਜਾਓ, ਤੁਹਾਨੂੰ ਹੋਰ ਵਿਖਾਉਣਾ। ਆ ਦੇਖੋ, ਸਾਡੇ ਕੋਲ ਹੈਗੇ।
ਸਾਂਭ ਰੱਖੇ ਆ।
ਹਾਂ, ਆ ਟੀਵੀ ਪਏ ਆ ਇੱਧਰ ਵੀ, ਤੇ ਸਾਡੇ ਪਿਛਲੇ ਪਾਸੇ 20-20 ਭਰੀ ਪਈ ਸੀ ਟੀਵੀਆਂ ਦੀ।
ਅੱਛਾ।
ਅਸੀਂ ਸਾਰੇ ਟੀਵੀ ਸੰਭਾਲ ਕੇ ਰੱਖੇ, ਕਿਉਂਕਿ ਕੁਝ ਚੀਜ਼ਾਂ ਦੀ ਤੰਗੀ ਹੁੰਦੀ ਹੈ, ਉਹਨੂੰ ਅਸੀਂ ਪੂਰੀ ਕਰਨ ਵਾਸਤੇ ਉਹਨੂੰ ਸੰਭਾਲ ਕੇ ਰੱਖਿਆ ਵੀ ਇਹਨਾਂ ਨਾਲ ਜੁੜੇ ਹੀ ਰਹੀਏ ਪੁਰਾਣੀਆਂ ਚੀਜ਼ਾਂ ਦੇ ਨਾਲ। ਤੇ ਆਪਣੇ ਕੋਲ ਇੱਕ ਸਕੂਟਰ ਵੀ ਹੈਗਾ।
ਅੱਛਾ।
ਜਿਹੜੇ ਨੇ ਮਾੜੇ ਵੇਲੇ 'ਚ ਬਹੁਤ ਸਾਥ ਦਿੱਤਾ ਸੀ।
ਠੀਕ ਹੈ, ਠੀਕ।
ਉਹ ਵੀ ਆਪਣੇ ਕੋਲ ਸੰਭਾਲਿਆ ਪਿਆ, ਆਪਾਂ ਵੇਚੀ ਨਹੀਂ ਕਦੇ ਚੀਜ਼, ਉਹ ਵੀ ਆਪਣੇ ਕੋਲੇ ਪਈ ਹੈ। ਤੇ ਅੱਜ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਤੁਹਾਨੂੰ ਗੱਲ ਤੂੰ ਛੇੜ ਲਈ ਤਾਂ ਤੈਨੂੰ ਮੈਂ ਦੱਸਦਾ।
ਅੱਛਾ।
ਅਸੀਂ ਛੋਟੇ ਟੀਵੀ ਵੀ ਪਏ ਆਪਣੇ ਕੋਲੇ।
ਅੱਛਾ।
ਹਾਂ, ਜਿਹੜੇ ਬਲੈਕ ਐਂਡ ਵਾਈਟ ਟੀਵੀ ਹੁੰਦੇ ਸੀ ਕਿਸੇ ਟਾਈਮ ਦਾ।
ਅੱਛਾ, ਉਹ ਪੁਰਾਣੇ ਵੇਲਿਆਂ ਦੇ।
ਹਾਂ, ਆ ਜਾਓ।
ਬਹੁਤ ਪੁਰਾਣੇ ਨੇ ਯਾਰ ਬਈ ਉਹ ਤਾਂ ਫਿਰ।
ਹਾਂ, ਆ ਦੇਖੋ, ਆ ਬਲੈਕ ਐਂਡ ਵਾਈਟ ਟੀਵੀ ਪਏ ਸਾਡੇ ਕੋਲ।
ਇਹ ਤਾਂ ਬਾਈ ਜਮਾਂ ਹੀ ਛੋਟੇ ਜਿਹੇ ਆ।
ਆ ਦੇਖ, ਇਹ ਕਿਸੇ ਟਾਈਮ ਨਾ ਆ ਟੀਵੀ ਚੱਲਦਾ, ਆ ਟੀਵੀ ਚੱਲਦਾ, ਹਾਂ, ਆ ਟੀਵੀ ਚੱਲਦਾ ਪਿਆ। ਇਹ ਟੀਵੀ ਚੱਲਦਾ ਪਿਆ, ਕਿਸੇ ਟਾਈਮ 'ਚ ਨਾ ਇਹਦੀ ਇੰਨੀ ਕਦਰ ਹੁੰਦੀ ਸੀ। ਆ ਵੇ, ਇਹ ਜਾਪਾਨ ਦਾ ਬਣਿਆ ਹੋਇਆ ਟੀਵੀ, ਮਾਇਓਟਾ ਕੰਪਨੀ ਦਾ। ਜਿਹੜੀ ਮਾਇਓਟਾ ਕੰਪਨੀ ਸੀਗੀ ਨਾ, ਇਹ ਇੱਕ ਘੜੀਆਂ ਬਣਾਉਂਦੀ ਸੀ। ਇਹ ਸ਼ਹਿਰ ਹੈ, ਸ਼ਹਿਰ ਜਾਪਾਨ ਦਾ ਸ਼ਹਿਰ ਆ, ਉੱਥੋਂ ਦਾ ਨਾਂ ਬਣਿਆ ਹੋਇਆ ਹੈ। ਉਹ ਉਸ ਦੇ ਨਾਂ ਤੇ ਰੱਖਿਆ ਹੋਇਆ ਹੈ ਮਾਇਓਟਾ ਕੰਪਨੀ। ਆਹ ਵੀ ਅਲੱਗ-ਅਲੱਗ ਕੰਪਨੀਆਂ ਦੇ ਟੀਵੀ ਹੈ, ਇਹ ਹੈ ਸਾਰੇ ਜਾਪਾਨ ਦੇ। ਆਹ ਇਹਦੇ ਨਾ, ਆਹ ਦੇਖੋ, ਇਹਦੇ ਪਿਛਲੇ ਪਾਸੇ ਇਹ ਜਾਪਾਨ ਦਾ ਹੈ। ਇਹ ਹੋਊਗਾ ਮੈਨੂੰ ਲੱਗਦਾ ਉਹਦਾ ਚਾਈਨਾ ਦਾ। ਇਹ ਮੇਡ ਇਨ ਚਾਈਨਾ ਦਾ ਹੈ, ਠੀਕ ਹੈ। ਇਹ ਟੈਲੀ ਹੈ, ਟੈਲੀ ਪਲੱਸ ਵਿਜ਼ਨ, ਇਹਦੇ ਵੀ ਦੋ ਮਤਲਬ ਬਣਦੇ ਸੀ। ਟੈਲੀਵਿਜ਼ਨ ਤਾਂ ਹੀ ਬਣਿਆ, ਟੈਲੀ ਪਲੱਸ ਵੀ, ਟੈਲੀ ਦੂਰੀ, ਵਿਜ਼ਨ ਨੇੜੇ ਵੇਖਣਾ ਉਹਨੂੰ ਆਪਾਂ, ਜਦੋਂ ਆਪਾਂ ਚੀਜ਼ ਨੂੰ ਕੋਈ ਨੇੜੇ ਕਰਕੇ ਵੇਖਦੇ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇਹ ਜਿਹੜੇ ਟੀਵੀ ਨਾ, ਇਹ ਕਾਰਾਂ ਦੇ ਵਿੱਚ ਵੀ ਲਾਏ ਜਾਂਦੇ ਸੀ।
ਅੱਛਾ, ਉਹ ਕਿਵੇਂ ਬਈ?
ਆਪਾਂ ਨੂੰ ਹੁਣ ਬੰਦੇ ਕਹਿਣਗੇ ਵੀ ਕਾਰਾਂ ਦੇ ਵਿੱਚ ਕਿਵੇਂ ਲਾ ਦਿੰਦੇ। ਇਹ ਹੁਣ ਨਾ ਇੱਕ ਅਡਾਪਟਰ ਤੇ ਚੱਲਦੇ ਸੀ। ਆਹ ਹੁਣ ਇਹਦੇ ਅਡਾਪਟਰ ਲੱਗਿਆ ਹੋਇਆ ਇਹਦੇ ਵਿੱਚ, ਆਹ 12 ਵੋਲਟ ਵਾਲਾ। ਇਹ ਹਾਂ, ਇਹ 12 ਵੋਲਟ ਤੇ ਚੱਲ ਜਾਂਦੇ ਸੀ।
12 ਵੋਲਟ ਤੇ ਚੱਲ ਜਾਂਦੇ?
12 ਵੋਲਟ ਅਡਾਪਟਰ ਤੇ ਚੱਲ ਜਾਂਦੇ ਆ।
ਠੀਕ ਹੈ।
ਵੀ ਮੰਨ ਲਾ ਸਿੱਧਾ 12 ਵੋਲਟ ਆ, ਕਿਉਂਕਿ ਗੱਡੀ ਦੇ ਵਿੱਚ 12 ਵੋਲਟ ਡੀਸੀ ਮੋਟਰ ਹੁੰਦੀ ਹੈ।
ਹਾਂ।
ਤੇ ਉਹਦੇ ਤੇ ਚੱਲ ਜਾਂਦੇ, ਸਿੱਧਾ ਲਾ ਸਕਦੇ ਆਪਾਂ।
ਠੀਕ ਹੈ ਬਈ।
ਵੀ ਸਿੱਧੇ ਚੱਲ ਜਾਣਗੇ ਟੀਵੀ। ਆਹ ਹੁਣ ਅਸੀਂ ਅਡਾਪਟਰ ਤੇ ਲਾਇਆ ਟੀਵੀ ਤੇ ਚੱਲ ਰਿਹਾ ਪ੍ਰੋਪਰ। ਤੇ ਅਸੀਂ ਇਹਨੂੰ ਬਹੁਤ ਥਾਵਾਂ ਤੇ ਵਰਤਿਆ ਸੀ ਨਾ, ਡਿਸ਼ਾਂ ਠੀਕ ਕਰਦੇ ਹੁੰਦੇ ਸੀ ਸਮੇਂ ਦੀ।
ਅੱਛਾ।
ਹੁਣ ਤਾਂ ਵੀ ਪੈਸੇ ਨਾਲ ਜ਼ਮਾਨਾ ਚੇਂਜ ਹੋ ਗਿਆ। ਥੋੜਾ ਜਿਹਾ ਫਰਕ ਪੈ ਗਿਆ, ਨਵੀਂ ਤਕਨੀਕਾਂ ਆ ਗਈਆਂ। ਹੁਣ ਮੀਟਰ ਆ ਗਏ, ਨਵੇਂ ਮੀਟਰ। ਆਹ ਦੇਖੋ, ਆਹ ਮੀਟਰ ਆ ਗਿਆ ਹੁਣ।
ਅੱਛਾ।
ਇਹ ਮੀਟਰ ਆ ਗਿਆ। ਉਦੋਂ ਇਹ ਮੀਟਰ ਜਾਂ ਲੈਣ ਦੀ ਪਹੁੰਚ ਨਹੀਂ ਹੁੰਦੀ ਸੀ।
ਅੱਛਾ, ਇਹ ਕੀ ਕੰਮ ਕਰਦਾ ਬਈ?
ਇਹ ਮੀਟਰ ਨਾ ਰੇਂਜ ਰੂੰਜ ਸੈੱਟ ਕਰਨਾ ਸੀ, ਕੋਠੇ ਤੇ ਲੈ ਜਾਂਦੇ ਹੁੰਦੇ।
ਠੀਕ ਹੈ ਬਈ।
ਉਹਦੇ ਵਾਸਤੇ ਸੀ। ਤੇ ਜਦੋਂ ਨਹੀਂ ਹੁੰਦਾ ਸੀ, ਉਹ ਟੀਵੀ ਹੁੰਦਾ ਸੀ ਸਾਡੇ ਕੋਲ।
ਠੀਕ ਹੈ।
ਇਹ ਟੀਵੀ ਅਸੀਂ ਕੋਠੇ ਤੇ ਲੈ ਜਾਂਦੇ ਸੀ, ਉੱਥੇ ਕੋਲੇ ਰੱਖ ਕੇ ਤੇ ਉਹਦੇ ਨਾਲ ਰਿਸੀਵਰ ਠੀਕ ਕਰ ਦਿੰਦੇ ਸੀ।
ਅੱਛਾ, ਇੱਥੇ ਚੈੱਕ ਕਰ ਲੈਂਦੇ ਸੀਗੇ ਵੀ ਚੱਲ ਪਿਆ ਕਿ ਨਹੀਂ?
ਹਾਂ, ਚੱਲ ਪਿਆ ਕਿ ਨਹੀਂ ਰੇਂਜ ਆ ਗਈ। ਉਦੋਂ ਬਾਅਦ ਆਹ ਤਕਨੀਕ ਆ ਗਈ ਤੇ ਪੈਸੇ ਨੇ ਮਾਹੌਲ ਵੀ ਚੇਂਜ ਕਰਤਾ। ਉਸ ਟਾਈਮ 'ਚ ਇਹ ਮੀਟਰ ਲੈਣ ਦੀ ਪਹੁੰਚ ਵੀ ਨਹੀਂ ਸੀ।
ਠੀਕ ਹੈ, ਠੀਕ ਹੈ।
ਵੀ ਆਹ ਮੀਟਰ ਸੀ, ਉਦੋਂ ਬਾਅਦ ਇਹ ਚੇਂਜ ਕਰਤਾ।
ਠੀਕ ਹੈ।
ਇਹ ਟੀਵੀ ਦੇ ਮਹੱਤਵ। ਅਸੀਂ ਇਹਦੇ ਨਾਲ ਇੱਕ ਤੁਹਾਨੂੰ ਹੋਰ ਗੱਲ ਦੱਸਦਾ। ਸਾਡੇ ਕੋਲ ਬਹੁਤ ਘੈਂਟ ਚੀਜ਼ ਪਈ ਹੈ ਇੱਕ, ਤੁਹਾਨੂੰ ਮੈਂ ਬੱਲਬ ਵਿਖਾਉਣਾ ਪੁਰਾਣੇ ਜ਼ਮਾਨੇ ਦਾ।
ਇਹ ਨਾ ਬਹੁਤ ਚਿਰ ਹੋ ਗਿਆ ਮੈਨੂੰ ਸੰਭਾਲੇ ਪਏ ਨੂੰ, ਬੱਲਬ ਸੰਭਾਲਣੇ ਬਹੁਤ ਔਖੇ, ਇਹ ਨਾ ਫੁੱਟ ਜਾਂਦੇ ਆ।
ਠੀਕ ਹੈ।
ਤੇ ਆਪਾਂ ਕਈ ਚੀਜ਼ਾਂ ਦੀ ਕਦਰ ਬਹੁਤ ਕਰਦੇ ਆ, ਕਿਉਂਕਿ ਸਮਾਂ ਪੈਣ ਤੇ ਨਾ ਵੀ ਫਿੱਕੀਆਂ ਨਾ ਪੈਣ।
ਆਹ ਤਾਂ ਬੜੀ ਘੈਂਟ ਚੀਜ਼ ਰੱਖੀ ਬੈਠਾ।
ਇਹ ਬੱਲਬ ਆ ਦੇਖੋ, ਠੀਕ ਹੈ। ਇਹ ਬੱਲਬ ਤੁਹਾਨੂੰ ਮੈਂ ਚਲਾ ਕੇ ਵਿਖਾਊਂਗਾ, ਇੱਕ ਮਿੰਟ। ਚੱਲਦਾ ਵੀ ਹੈਗਾ ਬੱਲਬ ਆਪਣਾ। ਇਹ ਨਾ ਜਿਹੜੀ ਆਪਣੀ ਬਾਲਟੀ ਨਹੀਂ ਹੁੰਦੀ ਸੀ ਸਪੀਕਰ ਵਾਲੀ,
ਠੀਕ ਹੈ।
ਜਿਹੜੀ ਆਪਣੇ ਆਹ ਜਿਹੜੇ ਉੱਪਰ ਕੋਠਿਆਂ ਤੇ ਦੋ ਮੰਜੇ ਜੋੜ ਕੇ ਸਪੀਕਰ ਨਹੀਂ ਲੱਗਦੇ?
ਹਾਂ, ਹਾਂ, ਹਾਂ ਬਾਈ।
ਉਹਦੀ ਬਾਲਟੀ ਦੇ ਵਿੱਚ ਲੱਗ ਜਾਂਦਾ ਸੀ। ਜਦੋਂ ਹੁਣ ਤਾਂ LED ਲਾਈਟਾਂ ਆ ਗਈਆਂ, ਪਹਿਲਾਂ ਨਾ ਉਹ ਬਾਲਟੀ ਦੇ ਵਿੱਚ ਐਂ ਕਰਕੇ ਲੱਗ ਜਾਂਦਾ ਹੁੰਦਾ ਸੀ, ਰੋਸ਼ਨੀ ਦੂਰ ਤੱਕ ਵਿਖਾਉਣ ਵਾਸਤੇ।
ਠੀਕ ਹੈ।
ਵੀ ਦੂਰ ਜਾ ਕੇ ਰੋਸ਼ਨੀ ਦਿਸੇ।
ਕਿੰਨੇ ਵਾਟ ਵਾਲਾ ਬਾਈ ਇਹ?
ਇਹਦੇ ਨਾਲ ਵਾਟ ਵੈਸੇ ਲਿਖਿਆ ਨਹੀਂਗਾ, ਕਿਉਂਕਿ ਮਿਟ ਗਿਆ ਵਾਟ, ਹੁਣ ਮੇਰੇ ਵੀ ਧਿਆਨ 'ਚ ਨਹੀਂ ਵਾਟ ਕਿੰਨੀ ਹੈ ਇਹ।
ਐਸਟੀਮੇਟ ਹੋਊ ਤੁਹਾਨੂੰ ਬਾਈ?
ਐਸਟੀਮੇਟ ਇਹ 200 ਪਲੱਸ ਵਾਟ ਆ, ਵੀ ਮੰਨ ਲਾ 200 ਵਾਟ ਦਾ ਛੋਟਾ ਬੱਲਬ ਹੁੰਦਾ ਹੈ, ਪਰ ਇਹ ਮੈਨੂੰ ਐਂ ਲੱਗਦਾ 500 ਵਾਟ ਜਿੰਨੀ ਰੋਸ਼ਨੀ ਕਰਦਾ ਹੈ, ਵੀ 500 ਵਾਟ ਦਾ ਬੱਲਬ ਹੋਊ ਲਗਭਗ ਇਹਦੀ, ਕਿਉਂਕਿ 500 ਵਾਟ ਹੈ ਨਹੀਂ ਉੱਤੇ। ਤੇ ਆਪਾਂ ਇਹਦੀ ਮੇਜਰ ਵੀ ਨਹੀਂ ਕੀਤੀ ਵਾਟ ਦੀ। ਵਾਟ ਮੇਜਰ ਕਰਨੀ ਸੀਗੀ, ਕਰੀ ਨਹੀਂ ਅਸੀਂ। ਤੇ ਇਹ ਬੱਲਬ ਤੁਹਾਨੂੰ ਜਲਾ ਕੇ ਵੀ ਵਿਖਾਵਾਂਗੇ। ਇਹ ਨਾ ਬਾਲਟੀ ਦੇ ਵਿੱਚ ਲਾਇਆ, ਦੂਰ ਤੱਕ ਰੋਸ਼ਨੀ ਵੱਜਦੀ ਸੀ ਪੂਰੀ ਵਧੀਆ। ਜਿਵੇਂ ਵੱਡੇ ਘਰ ਹੁੰਦਾ ਸੀ, ਵੱਡੇ ਘਰਾਂ ਦੇ ਵਿੱਚ ਇਹ ਬੱਲਬ ਲਾਏ ਜਾਂਦੇ ਸੀਗੇ। ਹੁਣ ਤਾਂ LED ਲਾਈਟਾਂ ਆ ਗਈਆਂ, ਆਪਾਂ ਦੂਜੀਆਂ ਲਾ ਦਿੰਨੇ ਆ ਤੇ ਉਹੀ ਜ਼ਿਆਦਾ ਰੋਸ਼ਨੀ ਕਰਦੀਆਂ। ਆ ਹੁਣ ਤੁਹਾਨੂੰ ਬੱਲਬ ਮੈਂ ਚਲਾ ਕੇ ਵਿਖਾਊਂਗਾ। ਮੈਂ ਖਾਲੀ ਲਾਈਟ ਚਲਾਉਣਾ ਸੀ। ਇੱਕ ਮਿੰਟ ਚਲਾਉਣਾ। ਉਹ ਸੀਰੀਜ਼ ਸਾਡਾ ਚੈੱਕ ਕਰਨ ਵਾਲਾ। ਚੱਕ, ਵੇਖ ਰੋਸ਼ਨੀ ਜਗਦਾ ਦਿਸਦਾ?
ਕਿਆ ਬਾਤ ਹੈ, ਚਾਨਣ ਹੀ ਬਹੁਤ ਆ ਬਈ ਇਹਦਾ।
ਹਾਂ, ਇਹਦਾ 500 ਵਾਟ ਤੋਂ ਪਲੱਸ ਚਾਨਣ ਹੋਊਗਾ ਮੇਰੇ ਖਿਆਲ ਚ, ਕਿਉਂਕਿ ਅਸੀਂ ਇਹਦੀ ਮੇਜਰ ਤਾਂ ਕੀਤੀ ਨਹੀਂ ਗੀ। ਇਹਨੂੰ ਆਪਾਂ ਨੂੰ ਮੇਜਰਮੈਂਟ ਕਰਨੀ ਪੈਂਦੀ ਹੈ, ਐਂਪੀਅਰਾਂ ਚੈੱਕ ਕਰਨਾ ਪੈਂਦਾ ਵੀ ਬਿਜਲੀ ਆਪਣੇ ਕਿੰਨੀ ਖਾ ਰਿਹਾ ਇਹ।
ਠੀਕ ਹੈ।
ਪਰ ਇਹ ਸਮੇਂ ਹਿਸਾਬ ਦੇ ਨਾਲ ਉਹ ਹੈ।
ਠੀਕ ਹੈ। ਇਹ ਵੀ ਤੁਸੀਂ ਫਿਰ ਸਾਂਭ ਰੱਖਿਆ ਹੈ?
ਹਾਂਜੀ, ਹਾਂਜੀ, ਇਹ ਵੀ ਬਹੁਤ ਸੰਭਾਲ ਕੇ ਰੱਖਿਆ ਸੀ।
ਠੀਕ ਹੈ। ਇਹ ਤਾਂ ਸਾਂਭਣਾ ਹੀ ਬਹੁਤ ਔਖਾ, ਆਮ ਬੰਦਾ ਤੋੜ ਕੇ।
ਹਾਂ, ਇਹਨੂੰ ਤਾਂ ਬਾਹਲੇ ਵਾਰੀ ਅਸੀਂ, ਇਹ ਤਾਂਹ ਠਾਂਹ ਵੀ ਹੋ ਗਿਆ, ਪਰ ਅਸੀਂ ਫੇਰ ਵੀ ਕੋਸ਼ਿਸ਼ ਕੀਤੀ ਇਹਨੂੰ ਸੰਭਾਲ ਕੇ ਰੱਖਿਆ ਜਾਵੇ।
ਇਹਦੇ ਵਾਸਤੇ ਅਲੱਗ ਹੀ ਜਗ੍ਹਾ ਬਣਾਈ ਹੋਈ।
ਹਾਂਜੀ, ਹਾਂਜੀ, ਹਾਂਜੀ। ਹੋਰ ਦੱਸੋ ਜੀ, ਠੀਕ ਠਾਕ?
ਠੀਕ ਹੈ ਬਈ। ਤੇ ਆਹ ਫੁਹਾਰੇ ਵਾਲਾ ਸਿਸਟਮ ਬਈ?
ਹਾਂ, ਇਹ ਫੁਹਾਰੇ ਵਾਲਾ ਸਿਸਟਮ।
ਠੀਕ ਹੈ।
ਇਹ ਕਿੱਟ ਹੈ, 2500 ਰੁਪਏ ਦੀ ਕਿੱਟ ਹੈ।
ਠੀਕ ਹੈ।
ਤੇ ਵਿੱਚ ਛੇ ਫੁਹਾਰੇ ਆ ਤੇ 40 ਫੁੱਟ ਪਾਈਪ ਹੈ।
ਠੀਕ ਹੈ।
40 ਫੁੱਟ ਪਾਈਪ ਹੈ ਇਹਦੇ ਵਿੱਚ।
ਠੀਕ ਹੈ, ਠੀਕ ਹੈ।
ਤੇ ਇਹਦੇ ਚ ਅਸੀਂ 500 ਰੁਪਏ ਲੇਬਰ ਲੈਂਦੇ ਆ ਅਲੱਗ ਤੋਂ।
ਅੱਛਾ। ਯਾਨੀ ਕਿ 3000 ਚ ਪੈ ਜਾਂਦਾ।
ਹਾਂ, 3000 ਰੁਪਏ ਚ ਪੈਂਦਾ ਪਿੰਡ ਵਾਲਿਆਂ ਵਾਸਤੇ। ਜੇ ਕੋਈ ਬਾਹਰ ਜਾਂਦਾ ਤਾਂ ਬਾਹਰ ਸਾਨੂੰ ਊਂ ਅਸੀਂ ਭੇਜ ਵੀ ਦਿੰਦੇ ਹਾਂ ਜੇ ਕਿਸੇ ਬੰਦੇ ਨੇ ਮੰਗਵਾਉਣਾ ਹੋਵੇ। ਹਾਂ, ਡਿਲੀਵਰੀ ਕਰ ਦਿੰਦੇ।
ਠੀਕ ਹੈ।
ਇਹ ਵੀ ਕਿਸੇ ਨੂੰ ਚਾਹੀਦੀ ਹੋਵੇ ਤੇ
ਡਿਲੀਵਰੀ ਚਾਰਜ ਅਲੱਗ ਐਕਸਟਰਾ ਲੱਗਦੇ ਆ?
ਹਾਂ, ਉਹ ਜਿੰਨੇ ਵੀ ਪੈਸੇ ਲੱਗਦੇ ਆ, ਉਹ 100-200 ਰੁਪਏ ਜਿੰਨਾ ਲੱਗਦਾ, ਉਹ ਉਹਨੂੰ ਪੇ ਕਰਨਾ ਪੈਂਦਾ ਕਸਟਮਰ।
ਠੀਕ ਹੈ।
ਬਾਕੀ ਐ ਨਹੀਂ ਅਸੀਂ ਪਸ਼ੂਆਂ ਦੀ ਆੜ ਦੇ ਵਿੱਚ ਅਸੀਂ ਲੋਕਾਂ ਨੂੰ ਠੱਗੀ ਜਾਂਦੇ ਹਾਂ। ਮਿਹਨਤਾਨਾ ਹੀ ਹੈ ਵੀ ਦੋ ਦੋ ਕੰਮ ਹੋ ਰਹੇ ਇਹਦੇ ਨਾਲ, ਨਾਲੇ ਤਾਂ ਸੇਵਾ ਹੈ, ਨਾਲੇ ਅਸੀਂ ਕੰਮ ਕਰ ਰਹੇ ਹਾਂ। ਇਹ ਵੀ ਨਹੀਂ ਅਸੀਂ ਸੇਵਾ ਕਰ ਰਹੇ ਹਾਂ, ਪਰ ਨਹੀਂ, ਸਾਡਾ ਕੰਮ ਵੀ ਹੈਗਾ। ਅਸੀਂ ਪਰ ਕਹਿੰਦੇ ਵੀ ਵਧੀਆ ਤਰੀਕੇ ਨਾਲ ਕੰਮ ਹੋ ਜਾਏ, ਅਗਲਾ ਗਲਤ ਗਾਈਡ ਨਾ ਹੋ ਜਾਏ।
ਸਹੀ ਗੱਲ ਹੈ।
ਸਹੀ ਤਰੀਕੇ ਨਾਲ ਕੰਮ ਹੋ ਜਾਏ।
ਠੀਕ ਹੈ ਜੀ।
ਓਕੇ ਬਾਈ।
ਕੋਈ ਨਹੀਂ, ਲਾ ਆਵਾਂ ਕੱਲ੍ਹ ਨੂੰ।
ਹਾਂ, ਠੀਕ ਬਾਈ, ਲਾ ਦਿਓ ਇੱਕ।
ਕਰ ਦਾਂਗੇ। ਠੀਕ ਹੈ।
ਅੱਜ ਤਾਂ ਮੌਸਮ ਦਾ ਫਰਕ ਸੀ ਵੈਸੇ।
ਹਾਂਜੀ।
ਪਰ ਬਾਈ 2 ਦਿਨ ਹੋ ਗਏ, ਬਹੁਤ ਗਰਮੀ ਪਈ ਜਾਂਦੀ ਸੀ, ਬਹੁਤ ਦਿੱਕਤ ਔਖੇ।
ਹਾਂ ਚਲੋ, ਅੱਜ ਵਾਹਿਗੁਰੂ ਨੇ ਸੁਣ ਲਈ, ਆਪਣੇ ਜ਼ਰੂਰੀ ਨਹੀਂ ਇਕੱਲਾ ਆਪਾਂ ਫੁਹਾਰਿਆਂ ਤੇ ਸੀਮਤ ਹੈ।
ਹਾਂ ਹਾਂ ਬਾਈ।
ਵੀ ਚੰਗੀ ਗੱਲ ਆ, ਮੌਸਮ ਠੰਡਾ ਹੋ ਗਿਆ। ਹਾਂ। ਤੇ ਫਾਇਦਾ ਹੋ ਗਿਆ।
ਹਾਂ ਹਾਂ।
ਸਾਰਾ ਕੁਝ ਪੈਸਾ ਵੀ ਨਹੀਂ ਹੁੰਦਾ।
ਸਹੀ ਗੱਲ ਹੈ ਬਾਈ।
ਠੀਕ ਹੈ ਜੀ।
ਓਕੇ ਬਾਈ।